ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਲੰਗਿਆਣਾ ਨਵਾਂ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਵਪਾਰ ਦਾ ਬਾਈ ਕੰਮ ਕਰਦੇ ਆ। ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਹੁੰਦੇ, ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਹੁੰਦੀਆਂ ਰਹਿੰਦੀਆਂ ਨੇ। ਅੱਜ ਦੋ ਐਨੀਮਲ ਸੇਲ ਆ ਜੀ, ਇੱਕ ਤੋਕੜ ਗੱਭਣਾ ਤੇ ਇੱਕ ਗੱਭਣਾ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ। ਕੀ ਦੁੱਧ ਬਾਦ ਆ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ। ਨਾਂ ਦੀਪਾ ਵੀਰੇ, ਪਿੰਡ ਲੰਗਿਆਣਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਮੋਬਾਈਲ ਨੰਬਰ ਜੀ?
ਛਿਹੱਤਰ ਪੰਜ ਉਨੱਤੀ ਬਿਆਲੀ ਛੇ ਤਰਤਾਲੀ।
ਠੀਕ ਹੈ, ਜਿਹੜੀ ਬਈ ਆਪਾਂ ਪਹਿਲਾਂ ਦੋ ਗਾਈਆਂ ਦੀ ਵੀਡੀਓ ਪਾਈ ਸੀ, ਵਿਕ ਗਿਆ ਮਾਲ ਜੀ ਉਹ?
ਹਾਂ ਹਾਂ ਵੀਰੇ, ਨਾਲ ਦੀ ਨਾਲ ਹੀ ਵੇਚ ਗਿਆ ਸੀ।
ਠੀਕ ਹੈ, ਕਿੰਨਾ ਕੁ ਟਾਈਮ ਲੱਗ ਗਿਆ ਜੀ?
ਉਹ ਵੀਰੇ ਯਾਰ ਬਸ ਦਸ ਪੰਦਰਾਂ ਮਿੰਟ ਹੀ ਲੱਗੀ ਆਪਣੇ ਐਵੇਂ ਕਹੀਏ।
ਠੀਕ ਹੈ, ਕਿੰਨੇ ਕੁ ਫੋਨ ਆ ਗਏ ਸੀਗੇ?
ਫੋਨ ਬਹੁਤ ਆਏ ਸੀ ਵੀ ਬਾਅਦ ਚ ਯਾਰ ਉਹਦੇ।
ਠੀਕ ਹੈ ਬਾਈ, ਅੱਜ ਤੋਕੜ ਗੱਭਣ ਤੋਂ ਸ਼ੁਰੂ ਕਰ ਲੈਂਦੇ ਆ। ਸੂਆ ਕਿੰਨਵਾਂ ਬਈ ਇਹ?
ਇਹ ਵੀਰੇ ਪਹਿਲਾ ਸੂਆ, ਦੂਜੇ ਸੂਏ ਨੂੰ ਗੱਭਣਾ ਗਾ।
ਕਿੰਨੇ ਮਹੀਨਿਆਂ ਦੀ ਜੀ?
ਇਹ ਸਾਢੇ ਪੰਜਾਂ ਮਹੀਨੇ ਦੀ ਗੱਭਣਾ ਵੀਰੇ।
ਚੈੱਕ ਪਾਸ ਆ ਜੀ?
ਚੈੱਕ ਕਲੀਅਰ ਆ ਵੀਰੇ।
ਠੀਕ ਆ ਬਾਈ, ਦੁੱਧ ਕਿੰਨਾ ਜੀ?
ਦੁੱਧ ਵੀਰੇ ਆਪਾਂ ਅੱਠ ਕਿਲੋ ਚੋ ਕੇ ਲਿਆਂਦਾ ਸੀ, ਹੁਣ ਸੱਤ ਮੰਨੋ ਸੁਬਾਹ ਹੀ ਆ।
ਠੀਕ ਆ ਜੀ, ਥੋੜਾ ਜਿਹਾ ਅਦਰੇਵਾਂ ਕਰ ਜਾਂਦਾ ਕਈ ਵਾਰ ਪਸ਼ੂ।
ਹਾਂ ਹਾਂ, ਕਈ ਵਾਰ ਕਰ ਜਾਂਦਾ ਪਸ਼ੂ।
ਥਣਾਂ ਦੀ ਓਕੇ ਆ ਜੀ?
ਥਣਾਂ ਦੀ ਜਮਾਂ ਵੀਰੇ ਬਹੁਤ ਸੋਹਣੀ ਚਵਾਈ ਆ।
ਠੀਕ, ਸੀਲ ਸਾਊ ਵੀ ਪੂਰੀ ਹੈ, ਤੋੜ ਕੇ ਦਿਖਾ ਦੀ ਵੀਰੇ।
ਬਹੁਤ ਜ਼ਿਆਦਾ ਵੀਰੇ।
ਪਹਿਲਾ ਸੂਆ ਸੂਈ ਵੀ, ਦੰਦੋਂ ਤਾਂ ਨਹੀਂ ਵੇਖੀ ਹੋਣੀ ਬਾਈ?
ਦੰਦੋਂ ਨਹੀਂ ਵੇਖੀ ਯਾਰ।
ਠੀਕ ਆ ਜੀ, ਪਹਿਲਾ ਸੂਆ ਸੂਈ ਵੀ ਆ, ਦੂਜੇ ਸੂਏ ਵਾਸਤੇ ਸਾਢੇ ਪੰਜਾਂ ਦੀ ਬਾਈ, ਸਾਢੇ ਪੰਜਾਂ ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ, ਹਾਈਟ ਦਰਮਿਆਨੀ ਆ ਜੀ।
ਹਾਂ ਹਾਂ ਸਾਡੇ
ਜਿਹੜਾ ਦੁੱਧ ਬਾਈ ਕਹਿੰਦਾ ਮੈਂ ਤਾਂ ਅੱਠ ਕਿਲੋ ਚੋ ਕੇ ਲਿਆਇਆ, ਕਈ ਵਾਰ ਪਸ਼ੂ ਨਾ ਉੱਪਰਾ ਕਰ ਜਾਂਦਾ, ਮੇਰੇ ਕੋਲੋਂ ਸੱਤ ਦੀ ਗਾਰੰਟੀ ਲੈ ਲਿਓ। ਸੱਤ ਕਿਲੋ ਮੇਰੇ ਘਰੋਂ ਦੋ ਟਾਈਮ ਚੋ ਲਿਓ, ਚਾਰ ਚੋ ਲਿਓ, ਛੇ ਚੋ ਲਿਓ, ਤਸੱਲੀ ਕਰਕੇ ਲੈ ਜਾਓ।
ਇੱਕ ਇਹ ਧਲਿਆਰੇ ਦੀ ਥੋੜਾ ਜਿਹਾ ਕਰਦੀ ਆ, ਸੰਗਲ ਪਾਇਆ ਸੀ ਇਹਦੇ।
ਠੀਕ ਹੈ, ਔਲ ਕਰਦੀ ਹੈ ਧਲਿਆਰੇ ਦੀ। ਤੇ ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਦੇਖ ਸਕਦੇ ਹੋ ਤੁਸੀਂ। ਬਾਕੀ ਜਿੰਨਾ ਦੁੱਧ ਦੱਸਿਆ ਬਾਈ ਨੇ ਨੈਟ ਤਿਆਰ ਹੋਊਗਾ।
ਸੀਲ ਸੂਲ ਬਹੁਤ ਆ, ਜਿਵੇਂ ਮਰਜੀ
ਸੀਲ ਸਾਊ ਕਰਮ ਵਾਲੀ ਪੂਰੀ ਹੈ, ਚਾਹੇ ਜਵਾਕ ਚੋਈ ਜਾਣ।
ਲੈ ਲੱਤਾਂ ਉਵੇਂ ਖਿਲਾ ਕੇ ਜਾਣੀਆਂ ਨੇ।
ਥਣਾਂ ਦੀ ਓਕੇ ਆ। ਲਓ ਜੀ, ਸੀਲ ਸਾਊ ਦਾ ਅੰਤ ਕੋਈ ਨਹੀਂ ਕਰਮ ਵਾਲੀ ਦਾ। ਬਾਕੀ ਸੰਭੀ ਪਲੀ ਵੀ ਚੰਗੀ ਆ ਜੀ, ਰਾਜੀ ਆ, ਸੇਵਾ ਵਾਲੇ ਘਰੋਂ ਆਈ ਆ, ਕ੍ਰੋਸ ਚ ਪੈਂਦੀ ਆ, ਫੈਟ ਚੰਗੀ ਆਉਂਦੀ ਉਹ ਦੁੱਧ ਦੀ। ਦੁੱਧ ਤੁਹਾਡੀ ਸੇਵਾ ਦਾ ਜਿਹੜਾ ਬਾਈ ਦੇ ਘਰੋਂ ਨੈਟ ਸੱਤ ਕਿਲੋ ਜੋਕ ਕੇ ਲੈ ਜਿਓ, ਨਿਕਲੂਗਾ ਪਲੱਸ ਹੀ।
ਹੂੰ।
ਮੁੱਲ ਬਾਈ ਜਾਇਜ਼ ਚਾਹੀਦਾ ਜੀ।
ਫੋਨ ਤੇ ਕਰ ਲਾਂਗੇ, ਹੋ ਜਾਇਜ਼ ਜਮਾ।
ਫੋਨ ਤੇ ਕਰ ਲਾਂਗੇ। ਠੀਕ ਆ ਬਾਈ, ਮੁੱਲ ਬਾਈ ਫੋਨ ਤੇ ਹੀ ਕਰ ਲੈਣਗੇ, ਜਿਹਨੂੰ ਜਚੂਗੀ ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ।
ਹੂੰ।
ਦੋ ਨੰਬਰ ਸੋਹਣੀ ਜਰਸੀ, ਰੰਗ ਪ੍ਰਿੰਟ ਚੈੱਕ ਕਰ ਲਓ ਜੀ। ਸੂਆ ਕਿੰਨਵਾਂ ਪਿਆ?
ਤੀਜੇ ਸੂਏ ਬਈ ਯਾਰ ਕੀ ਸੂਣਾ ਆਣੇ।
ਸੂਣਾਗਾ ਜੀ। ਕਿੰਨੇ ਦਿਨ?
ਹੂੰ, ਪੰਜਾਬ ਵਾਲੀ ਪੂਰੀ ਵਧੀਆ ਜਰਸੀ ਆ।
ਪੂਰੀ ਵਧੀਆ ਜਰਸੀ ਹੈ ਜੀ। ਦਿਨ ਕਿੰਨੇ ਲੈ ਜੂ ਬਾਈ?
ਹਫਤਾ ਦਸ ਦਿਨ ਕੱਢ ਜੂ ਵੀਰੇ।
ਕਿੰਨਾ ਕੁ ਪਾਜੂ ਜੀ?
ਵੀਹ ਪਲੱਸ ਦੀ ਗਾਰੰਟੀ ਚਾਹੀਏ ਬਈ ਆਪਣੇ ਕੋਲ।
ਠੀਕ ਆ ਵੀਰੇ, ਤੋਰ ਕੇ ਦਿਖਾ ਦੀ।
ਕਹਿਣ ਨੂੰ ਦੂਜਾ ਸੂਆ ਵੀ ਕਹਿ ਸਕਦਾ ਸੀਗਾ, ਕਿਉਂਕਿ ਦੇਖਣ ਨੂੰ ਲੱਗਦੀ ਨਹੀਂ, ਪਰ ਰੀਜਨਲ ਤੀਜਾ ਸੂਆ ਸੂੰਦੀ ਆ। ਰੰਗ ਪ੍ਰਿੰਟ ਦੀ ਪੂਰੀ ਸੋਹਣੀ ਆ ਜੀ। ਖੁੱਲ੍ਹੇ ਹੀ ਲੈ ਜੂ ਬਾਈ ਕਹਿੰਦਾ ਦਸ ਦਿਨ, ਕਿਉਂਕਿ ਜਿਹੜੇ ਦਿਨ ਹੁੰਦੇ ਆ ਕਈ ਵਾਰ ਦੋ ਦਿਨ ਪਸ਼ੂ ਉੱਪਰ ਵੀ ਲਿਜਾ ਸਕਦਾ ਤੇ ਦੋ ਦਿਨ ਪਹਿਲਾਂ ਵੀ ਸੂ ਪੈਂਦਾ।
ਸੀਲ ਇਹ ਵੀ ਬਈ ਜਿਵੇਂ ਮਰਜ਼ੀ ਲੈ।
ਸੀਲ ਸਾਊ ਕਰਮ ਵਾਲੀ ਪੂਰੀ ਆ, ਵੀਹ ਪਲੱਸ ਦੀ ਗਾਰੰਟੀ ਤੇ ਆਈ ਆ। ਝੋਲ ਹਵਾਨੇ 'ਚ ਚੈੱਕ ਕਰ ਲਓ ਜੀ, ਪੂਰੀ ਪਈ ਆ। ਹਜੇ ਤਾਂ ਕਰਮ ਵਾਲੀ ਨੇ ਇੱਕ ਹਿਸਾਬ ਦਾ ਸਟਾਰਟ ਹੀ ਹੋਇਆ ਹਵਾਨਾ, ਦਸਾਂ ਦਿਨਾਂ ਤੱਕ ਤਾਂ ਪੂਰਾ ਵੱਡਾ ਤੇ ਸ਼ਾਨਦਾਰ ਹਵਾਨਾ ਤਿਆਰ ਕਰ ਲੈਣਾ। ਇੱਕ ਗੱਲ ਮੇਨ ਆ, ਦੋਨੇ ਹੀ ਰਾਜੀ ਗੋਲ ਮਟੋਲ ਆ ਜੀ, ਕੋਈ ਐ ਨਹੀਂ ਲਿੱਸੀਆਂ ਫਿੱਕੀਆਂ ਨਹੀਂ ਗੀਆਂ ਤੇ ਰੰਗ ਬਾਜ ਦੀ ਪੂਰੀ ਸੋਹਣੀ ਆ, ਸੋਹਣੀ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ। ਥਣਾਂ ਦੇ ਸਾਈਜ਼ ਵੀ ਸੋਹਣੇ, ਗੈਪ ਤੇ ਲੱਗੇ, ਹੱਥੀਂ ਚਵਾਈ ਵਾਲਾ ਥਣ ਆ, ਠੰਡੀ ਸੀਲ ਕਰਮ ਵਾਲੀ ਪੂਰੀ। ਥਣਾਂ ਦੀ ਇਹ ਵੀ ਡਨ ਆ ਬਾਈ।
ਜਮਾਂ ਬਈ ਪੂਰੀ।
ਇਹਦਾ ਮੁੱਲ ਜੀ?
ਫੋਨ ਤੇਰਾ ਕਰਾਂਗੇ ਯਾਰ।
ਠੀਕ ਆ ਬਾਈ।
ਹੋਊ ਲੈਣ ਦੇਣ ਜੇ ਜਾਇਜ਼ ਹੀ ਹੋਣਗੇ ਮੁੱਲ।
ਠੀਕ ਹੈ, ਮੁੱਲ ਬਾਈ ਕਹਿੰਦਾ ਆਪਣੇ ਜਾਇਜ਼ ਹੀ ਹੁੰਦੇ ਆ, ਪਰ ਕਰ ਲਾਂਗੇ ਫੋਨ ਤੇ।
ਗਾਵਾਂ ਦੋਨੇ ਚੰਗੀਆਂ।
ਜਿਹਨੂੰ ਪਸੰਦ ਆਉਂਦੀ ਆ, ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਏ, ਬਾਈ ਨਾਲ ਕਨੈਕਟ ਕਰ ਸਕਦੇ ਆ। ਗਰਮੀ ਦੇ ਤੋਹਫੇ ਹੀ ਆ ਦੋਨੇ, ਗਰਮੀ ਘੱਟ ਮਨਾਉਣਗੇ ਕਿਉਂਕਿ ਸੀਜ਼ਨ ਗਰਮੀ ਦਾ ਚੱਲੀ ਜਾਂਦਾ ਤੇ ਫੈਟ ਚੰਗੀ ਆ, ਯਾਨੀ ਦੁੱਧ ਦੀ ਮੱਝਾਂ 'ਚ ਗਿਣਿਆ ਜਾਣਾ ਕਰਮ ਵਾਲੀ ਦਾ। ਕਨੈਕਟ ਬਾਈ ਨਾਲ ਕਰ ਸਕਦੇ ਆ, ਜਾਇਜ਼ ਮੁੱਲ ਤੇ ਮਾਣ ਤਾਣ ਹੋ ਜਾਊਗਾ ਜੀ। ਧੰਨਵਾਦ ਜੀ।